ਭੈਣ ਭਰਾ ਦਾ ਰਿਸਤਾ ਬਹੁਤ ਹੀ ਪਿਆਰਾ ਹੁੰਦਾ ਹੈ, ਕਿਉਂਕਿ ਮਾਪਿਆਂ ਤੋਂ ਬਾਅਦ ਜੇ ਤੁਹਾਡੀ ਕੋਈ ਖੁਸ਼ੀ ਚਾਹੁੰਦਾ ਹੈ ਤਾਂ ਉਹ ਤੁਹਾਡੀ ਭੈਣ ਹੁੰਦੀ ਹੈ। ਭੈਣ ਦੇ ਰਿਸ਼ਤੇ ਵਿੱਚ ਨਾ ਕੋਈ ਲਾਭ, ਨਾ ਹੀ ਕੋਈ ਲੋੜ ਤੇ ਨਾ ਸਵਾਰਥ ਹੁੰਦਾ ਹੈ। ਸਿਰਫ ਪਿਆਰ ਹੀ ਪਿਆਰ ਹੁੰਦਾ ਹੈ, ਕਿਉਂਕਿ ਇੱਕ ਮਾਂ ਦੇ ਪੇਟੋਂ ਜਨਮ ਲੈ ਕੇ ਸਕਿਆਂ ਭੈਣ ਭਰਾਵਾਂ ਨੇ ਇਕੱਠੇ ਬਚਪਨ ਬਿਤਾਇਆ ਹੁੰਦਾ ਹੈ, ਇੱਕ ਦੂਸਰੇ ਨੂੰ ਸਮਝਿਆ ਹੁੰਦਾ ਹੈ, ਇਕੱਠੇ ਕਿੰਨੇ ਸਾਲ ਜ਼ਿੰਦਗੀ ਦੇ ਬਤੀਤ ਕੀਤੇ ਹੁੰਦੇ ਨੇ। ਭੈਣ ਦਾ ਰਿਸ਼ਤਾ ਉਹ ਹੈ ਜੋ ਮਾਂ ਵਾਂਗ ਸੰਭਾਲਦੀ ਏ। ਮਾਂ ਤੋਂ ਬਾਅਦ ਸਭ ਤੋਂ ਵੱਧ ਪਿਆਰ ਕਰਨ ਵਾਲੀ ਇੱਕ ਭੈਣ ਹੀ ਏ, ਜੋ ਦੋਸਤ ਵਾਂਗ ਸੁਣਦੀ ਏ ਤੇ ਰੱਬ ਵਾਂਗ ਦਿਲੋਂ ਦੁਆ ਕਰਦੀ ਏ। ਇਹ ਦੋਸਤ ਬਣ ਕੇ ਆਪਣੇ ਵੀਰ ਦੇ ਸਾਰੇ ਦੁੱਖ ਸੁੱਖ ਸੁਣਦੀ ਏ ਤੇ ਆਪਣੇ ਸਾਂਝੇ ਕਰਦੀ ਏ ਤੇ ਰੱਬ ਵਾਂਗ ਹਮੇਸ਼ਾ ਆਪਣੇ ਵੀਰ ਦੇ ਲਈ ਦਿਲੋਂ ਦੁਆਵਾਂ ਕਰਦੀ ਰਹਿੰਦੀ ਏ ਕਿ ਮੇਰੇ ਵੀਰ ਦਾ ਵਿਹੜਾ ਸਦਾ ਮਹਿਕਦਾ ਰਵੇ, ਮੇਰੇ ਵੀਰ ਦੇ ਵਿਹੜੇ ਵਿੱਚ ਸਦਾ ਖੁਸ਼ੀ ਰਵੇ। ਇਹ ਅਰਦਾਸਾਂ ਇੱਕ ਭੈਣ ਆਪਣੇ ਵੀਰ ਦੇ ਲਈ ਹਮੇਸ਼ਾ ਕਰਦੀ ਰਹਿੰਦੀ ਏ। ਜਿਸ ਤਰ੍ਹਾਂ ਮਾਂ ਧੀ ਦਾ ਰਿਸ਼ਤਾ, ਪਿਓ ਪੁੱਤ ਦਾ ਰਿਸ਼ਤਾ, ਇਸੇ ਤਰ੍ਹਾਂ ਭੈਣ ਭਰਾ ਦਾ ਰਿਸ਼ਤਾ ਵੀ ਬਹੁਤ ਪਵਿੱਤਰ ਹੈ। ਰੱਬ ਵਾਂਗ ਭੈਣ ਦੁਆ ਕਰਦੀ ਆਪਣੇ ਵੀਰ ਲਈ। ਚੌਥੀ ਗੱਲ, ਉਹ ਨਸੀਬਾਂ ਵਾਲੇ ਨੇ ਜਿਨ੍ਹਾਂ ਕੋਲ ਭੈਣਾਂ ਹੁੰਦੀਆਂ ਨੇ, ਕਿਉਂਕਿ ਭੈਣ ਰੱਬ ਵਰਗੀ ਦਾਤ ਹੁੰਦੀਆਂ ਨੇ। ਜਿਹੜੇ ਵੀਰ ਆਪਣੇ ਭੈਣ ਦੇ ਨਾਲ ਹਰ ਦੁੱਖ ਸੁੱਖ ਸਾਂਝਾ ਕਰਦੇ ਨੇ ਤੇ ਭੈਣ ਉਸ ਦੇ ਉਹਨਾਂ ਦੁੱਖਾਂ ਸੁੱਖਾਂ ਨੂੰ ਵੰਡਾਉਂਦੀ ਏ, ਉਹ ਇਸ ਗੱਲ ਨੂੰ ਜ਼ਰੂਰ ਸਮਝ ਲੈਂਦੇ ਨੇ। ਤੇ ਇਸੇ ਪ੍ਰਕਾਰ ਵੀਰ ਵੀ ਆਪਣੀਆਂ ਭੈਣਾਂ ਦੇ ਦੁੱਖ ਸੁੱਖ ਵੰਡਾਉਂਦੇ ਨੇ।
ਸੋ ਇਸ ਕਰਕੇ ਉਹ ਵੀਰ ਨਸੀਬਾਂ ਵਾਲੇ ਨੇ, ਉਹ ਭੈਣਾਂ ਨਸੀਬਾਂ ਵਾਲੀਆਂ ਨੇ, ਜਿਨ੍ਹਾਂ ਨੂੰ ਭੈਣ ਭਰਾ ਦਾ ਪਿਆਰ ਮਿਲਿਆ ਏ। ਇਹ ਪਰਮਾਤਮਾ ਦੀ ਦਾਤ ਮਿਲੀ ਹੈ। ਜਦੋਂ ਵੀਰ ਸੰਧਾਰਾ ਲੈ ਕੇ ਆਉਂਦਾ ਹੈ, ਭੈਣ ਬੜੇ ਪਿਆਰ ਦੇ ਨਾਲ ਆਪਣੇ ਵੀਰ ਨੂੰ ਉਡੀਕ ਰਹੀ ਹੁੰਦੀ ਏ, ਆਪਣੇ ਵੀਰ ਦੇ ਪਿਆਰ ਦੇ ਵਿੱਚ। ਨੰਬਰ 5, ਰੱਬ ਸਦਾ ਹਰ ਘਰ ਦੇ ਵਿੱਚ ਭੈਣ ਜਿਹੀ ਦਾਤ ਦੇਵੇ, ਜਿਹੜੀ ਹਰ ਦੁਆ ਵਿੱਚ ਭਰਾ ਦੀ ਖੁਸ਼ੀ ਮੰਗਦੀ ਏ। ਅੱਜ ਉਹ ਸਮਾਂ ਏ ਜਦੋਂ ਭੈਣਾਂ ਪੜ੍ਹ ਲਿਖ ਕੇ ਕੋਈ ਚੰਗਾ ਕੰਮਕਾਰ ਕਰਦੀਆਂ ਨੇ, ਤਾਂ ਜਿੱਥੇ ਵੀਰ ਦਾ ਸੀਨਾ ਖੁਸ਼ੀ ਨਾਲ ਚੌੜਾ ਹੋ ਜਾਂਦਾ ਏ, ਉੱਥੇ ਹੀ ਜਦੋਂ ਆਪਣੇ ਵੀਰ ਨੂੰ ਸੁਖੀ ਸੁਖੀ ਆਪਣੇ ਪਰਿਵਾਰ ਵਿੱਚ ਵਿਚਰਦੇ ਦੇਖਦੀਆਂ ਨੇ, ਤਾਂ ਉਸ ਸਮੇਂ ਇਹਨਾਂ ਭੈਣਾਂ ਦਾ ਹਿਰਦਾ ਖੁਸ਼ ਹੋ ਜਾਂਦਾ ਏ। ਇਹ ਸਦਾ ਆਪਣੇ ਵੀਰ ਦੀ ਖੁਸ਼ੀ ਦੇ ਲਈ ਅਰਦਾਸ ਕਰਦੀਆਂ ਨਹੀਂ ਥੱਕਦੀਆਂ, ਵੀਰ ਦੀ ਖੁਸ਼ੀ ਮੰਗਦੀਆਂ ਨਹੀਂ ਥੱਕਦੀਆਂ। ਅੱਜ ਦੀ ਇਹ ਵੀਡੀਓ ਭੈਣ ਭਰਾਵਾਂ ਦੇ ਰਿਸ਼ਤੇ ਦੇ ਪਿਆਰ ਨੂੰ ਦਰਸਾਉਂਦੀ। ਭੈਣ ਭਰਾ ਦੇ ਰਿਸ਼ਤੇ ਵਿੱਚ ਜੇ ਲੜਾਈ ਵੀ ਹੁੰਦੀ ਏ ਤਾਂ ਉਹ ਵੀ ਪਿਆਰ ਹੁੰਦਾ ਹੈ, ਈਰਖਾ ਨਹੀਂ ਹੁੰਦੀ। ਸੋ ਇਸ ਕਰਕੇ ਇਸ ਪਵਿੱਤਰ ਜਿਹੇ ਰਿਸ਼ਤੇ ਨੂੰ ਸਮਝਣ ਵਾਲੇ, ਭੈਣ ਭਰਾ ਦੇ ਰਿਸ਼ਤੇ ਨੂੰ ਪਿਆਰ ਕਰਨ ਵਾਲੇ ਸਾਰੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।